ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ। ਦੇਖੋ ਅੱਜ ਵੀ 12 13 ਲੱਖ ਗਾਵਾਂ ਸੇਲ ਆ, HF cross jersey ਸਾਰੀ ਵੈਰਾਈਟੀ ਆ। ਬਾਕੀ ਬਾਬਾ ਜੀ ਨੇ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਵਧੀਆ ਜੀ, ਵਧੀਆ, ਮੇਰਾ ਸਭ ਠੀਕ ਠਾਕ।
ਟਾਈਮ ਸ਼ਾਮ ਜੀ? ਚਲੋ ਟਾਈਮ ਤੇ ਪਿਆ ਮੀਂਹ ਮਾੜਾ ਮੋਟਾ ਅੱਜ ਨਾ
ਨਹੀਂ ਇੱਧਰ ਪੈ ਗਿਆ, ਫਿਰ ਉੱਧਰ ਹੈ
ਸਾਡੇ ਪਿਆ ਮਾੜਾ ਜਿਹਾ, ਪਰ ਗਰਮੀ ਆਊਗਾ, ਹੁਮਸ ਲੱਗ ਗਿਆ ਨਾ।
ਮੈਂ ਤੁਹਾਨੂੰ ਫਿਰ ਆ ਜਾਊਗਾ। ਹੂੰ
ਬਾਕੀ ਸੰਦੀਪ ਸਿੰਘ ਮਾਲ ਤੇ ਆਪਣਾ ਚਲੋ ਮਹਾਰਾਜ ਦੀ ਕਿਰਪਾ ਨਾਲ ਉਦਣ ਵਾਲਾ ਵੇਚਿਆ ਤਕਰੀਬਨ, ਇੱਦਾਂ ਵੀ ਚਲੋ ਚੱਲੀ ਜਾਂਦਾ, ਕੋਈ ਵੇਗੀ ਵੀ ਰਹਿ ਗਈ।
ਹੂੰ ਹੂੰ ਬਿਲਕੁਲ ਜੀ,
ਮਾਲ ਤੇ ਕੋਸ਼ਿਸ਼ ਕਰਦੀ ਸਾਫ਼ ਸੁਥਰਾ ਲੈਣ ਦੀ, ਬਾਕੀ ਗਾਹਕਾਂ ਨੂੰ ਪਤਾ ਹੋ ਚੰਗਾ ਕਿ ਮਾੜਾ। ਆਪਣੀ ਦੁਕਾਨ ਤੇ ਚੰਗਾ ਲੈਂਦਾ ਹਰ ਬੰਦਾ, ਪਤਾ ਲੱਗਦਾ ਵਾ ਜਦੋਂ ਗਾਹਕ ਕਹਿਣ ਵੀ ਸਹੀ ਹੀ ਮਾਲ।
ਬਿਲਕੁਲ ਸਹੀ ਸਹੀ ਗੱਲ ਹੈ ਜੀ। ਹਾਂ
ਬਾਕੀ ਪਿੰਡ ਆਪਣਾ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ ਜੇ। ਮੋਬਾਈਲ ਨੰਬਰ 98141 98121, 98141 98121 ਤੇ WhatsApp ਚੱਲਦਾ, ਇੱਥੇ ਹੈਲੋ ਭੇਜੋਗੇ ਤੇ ਲੋਕੇਸ਼ਨ ਆ ਜਾਣੀ ਹੈ। ਤੇ 98141 78121 ਤੇ ਫੋਨ ਕਰ ਸਕਦੇ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
98141 78121 ਤੇ ਫੋਨ ਕਰੋ, ਦੋਵੇਂ ਨੰਬਰ ਮਤਲਬ ਚੱਲਦੇ ਆ। ਬਾਕੀ ਜੀ ਪਿੰਡ ਦਾ ਜਿਹੜਾ ਨਾ ਆਪਣਾ ਜੈਂਤੀਪੁਰ ਲਾਗੇ ਆ, ਕੱਥੂ ਨੰਗਲ ਵੀ ਲਾਗੇ ਹੀ ਆ, ਬਾਬਾ ਨਾਮ ਦੇ ਮਰੜੀ ਵੀ ਲਾਗੇ ਹੀ ਆ, ਦੋ ਤਿੰਨ ਪਿੰਡ ਲਾਗੇ ਹੀ ਆ ਜੀ।
ਬਿਲਕੁਲ ਜੀ,
ਬਾਕੀ ਅੱਡਾ ਆਪਣਾ ਜਿੱਥੇ ਰਿਹਾਇਸ਼ ਆ, ਉਹ ਦੱਸਣ ਦੀ ਲੋੜ ਨਹੀਂ ਸੰਗਤ ਨੂੰ, ਸਾਰੀ ਨੂੰ ਪਤਾ ਆ।
ਸਭ ਪਤਾ ਜੀ। ਗੱਬਣ ਹੈ ਜੀ, ਪਹਿਲਾ ਸੂਆ ਜੀ, ਦੂਜਾ ਸੂਆ ਗੱਬਣ ਵੈੜ।
ਤਿਆਰ ਹੀ ਆ ਡੱਬੀ ਵੈੜ, ਦੂਜਾ ਸੂਆ। ਹਾਂਜੀ, ਬਹੁਤ ਚੰਗੀ ਵੱਛੀ ਆ, ਆਰ ਊਰ ਬੜੇ ਲੱਗੇ, ਫੁੱਲ ਕੱਦ ਸੰਦੀਪ ਸਿੰਘ
ਤੋਰੋ ਜੀ। ਲਓ ਜੀ, ਵੱਡੀ ਵੈੜ ਆ, ਫੁੱਲ ਕੱਦ ਦੇਖੋ ਕਰਾ ਦੇ। ਉਸਦਾ ਲੈ ਜੂ ਟਾਈਮ ਹਨਾ ਜੀ।
ਆ। ਲੈ ਜਾਣੇ 4 ਦਿਨ ਸ਼ੰਭੂ। ਸੰਦੀਪ ਜੀ, ਸ਼ੰਭੂ ਨੂੰ ਪਤਾ, ਸ਼ੰਭੂ ਦਾ ਨਾਮ ਬੜਾ ਆਉਂਦਾ ਮੈਨੂੰ ਸੰਦੀਪ ਸਿੰਘ।
ਹਾਂਜੀ। ਹੂੰ ਹੂੰ ਹੂੰ
ਇਹ 10 ਕੁ ਦਿਨ ਵੀ ਖੜ ਸਕਦੀ, 2 ਵੀ 4 ਵੀ, ਤੈਨੂੰ ਪਤਾ ਕਿੰਨੀਆਂ ਸੂਪੀਆਂ ਰਾਤੋਂ ਰਾਤ ਹੀ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦਾ ਯਕੀਨ ਨਹੀਂ ਹੁੰਦਾ, ਇਹ ਇੱਕ ਦੂਜੇ ਵੱਲ ਵੇਖ ਕੇ ਸੂ ਪੈਂਦੀਆਂ। ਇਹਨੂੰ ਹੁਣ ਇੱਕ ਨੰਬਰ ਤੇ ਤਾਂ ਲਿਆ ਵੀ ਗੱਭਣ ਆ, ਇਹ ਟਿਕੀ ਰਿਹਾ, ਥਣ ਥੁਣ ਬੜਾ ਲੋ ਕਰ ਰਿਹਾ।
ਬਿਲਕੁਲ। ਹੂੰ ਹੂੰ
ਬਾਕੀ ਸੀਲ ਸੂਲ ਸੰਦੀਪ ਸਿੰਘ ਵੇ HF ਆ, ਤੈਨੂੰ ਪਤਾ ਕਹਿਣ ਦੀ ਲੋੜ ਹੀ ਨਹੀਂ। ਥਣ ਇਹਦਾ ਨਾ ਲੇਵਾ ਇਹਦਾ ਫਿੱਟਡ ਜਿਹਾ ਲੇਵੇ ਵਾਲੀ ਗਾਂ ਵਾ, ਦੁੱਧ ਕੱਢ ਦੂਗੀ ਵੱਛੀ 20-22 ਕਿਲੋ।
ਹੂੰ
ਬਾਕੀ ਚਲੋ ਸੇਵਾ ਤੇ,
ਬਿਲਕੁਲ। ਬਾਕੀ ਪੁੱਛਦਾ ਸੇਵਾ ਮੇਨ ਗੱਲ ਆ ਜਿਹੜੀ ਸੇਵਾ ਕਹਿੰਦੇ
ਹਾਂ ਜੇ ਤੁਸੀਂ ਸੇਵਾ ਨਾ ਕਰੋ ਫੇਰ ਸਾਡੀਆਂ ਗੱਲਾਂ ਨਾਲ, ਸਾਡੇ ਕਹਿਣ ਨਾਲ ਨਹੀਂ ਕੱਢਣਾ ਇਹਨੇ, ਇਹਨੇ ਸੇਵਾ ਨਾਲ ਕੱਢਣਾ।
ਨਹੀਂ ਨਹੀਂ
ਬਿਲਕੁਲ ਕੱਦ ਵੇਖ ਲੈ ਕਿੱਡਾ, ਕਹਿਣ ਨੂੰ ਤਾਂ ਨਹੀਂ ਵੀ ਨਿੱਕੀ ਹੈ।
ਵੱਡੀ ਵੱਡੀ ਹੈ।
ਸੰਦੀਪ ਸਿੰਘ ਇਹ ਤੋਂ ਵੱਡੀਆਂ ਤਾਂ ਬਹੁਤ ਘੱਟ ਲੱਭਦੀਆਂ। ਬਾਕੀ ਹੈ ਕਰਮ ਵਾਲੀ ਚੰਗੀ ਆ ਗਾੜੀ, ਮਹਾਰਾਜ ਜਾਣਦਾ। ਆਪਣੇ ਵੱਲੋਂ ਤਾਂ ਅਗਲੇ ਕਹਿੰਦੇ ਵੀ ਅਸੀਂ 18-20 ਕਿਲੋ ਪਹਿਲੇ ਸੂਏ ਚੋਇਆ, ਅਸੀਂ ਕਹਿੰਦੇ 15 ਤੋਂ 20 ਕਿਲੋ ਵੀ ਕਹਦੇ ਬੜੀ ਫਤਿਹ ਆ।
ਹਾਂਜੀ ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਸੰਦੀਪ ਸਿੰਘ ਮੁੱਲ ਇਹਦਾ ਹੈਗਾ ਜੀ 55,000, ਦੱਸ ਹੁਣ ਕਿੰਨੇ ਦੇ ਦਈਏ?
ਹੂੰ ਮਤਲਬ ਠੀਕ ਹੈ ਫੌਜੀ ਸਾਹਿਬ,
50 ਦੀ ਦੇ ਦਈਏ।
ਜਾਣ ਦਿਓ, ਜਾਣ ਦਿਓ,
ਹੈਂ ਪਿਓਰ ਛੱਡਣੇ, ਤੈਨੂੰ ਪਤਾ ਆਪਣੀ ਆਦਤ ਦਾ, ਤੜਫਣਾ ਸਾਰਿਆਂ ਹੀ ਆ, ਤੜਫਣਾ ਸਾਰਿਆਂ ਹੀ ਆ।
ਕਰੋ ਅਗਲਾ ਕੋਈ ਫਿਰ ਅੱਜ ਹੈ ਤੜਫ ਫੌਜੀ ਦਾ ਜਾਣਾ ਹੀ ਆ ਇੱਥੇ ਦਾ ਇਹ ਕੰਮ।
ਇਹ ਗੱਲ ਪਤਾ ਕੀ, ਮੈਂ ਮਾਲ ਵੱਧ ਵੇਚਦਾ ਤੇ ਮੈਂ ਰੇਟ ਘੱਟ ਰੱਖਣਾ, ਜਿਹੜੇ ਨੇ ਮਾਲ ਘੱਟ ਵੇਚਣਾ ਉਹਨੇ ਫਿਰ 20 ਦੀ ਲੈ ਕੇ 30 ਦੀ ਪਾਉਣੀ ਹੀ ਪਾਉਣੀ, ਤੇ ਜਿਹਨੇ ਜ਼ਿਆਦਾ ਵੇਚਣੀ ਆ ਉਹਦਾ 2-3 ਹਜ਼ਾਰ ਬਾਜੇ ਬੜਾ।
ਹਾਂ ਬਿਲਕੁਲ। ਪਾਣੀ ਪਾਣੀ ਬਿਲਕੁਲ। ਹੂੰ
2-3 ਹਜ਼ਾਰ ਤੇ ਮੈਂ ਵੀ ਲੈਂਦਾ, ਇੱਦਾਂ ਦੁੱਧ ਧੋਤਾ ਤੇ ਮੈਂ ਹੈ ਨਹੀਂ ਵੀ ਫ੍ਰੀ ਸੇਵਾ ਕਰਨ ਡਿਆ।
ਹੂੰ ਸਹੀ ਸਹੀ ਗੱਲ ਹੈ।
ਸੰਦੀਪ ਸਿੰਘ ਗਾਂ ਦੇ ਦਾਂਗੇ 3 ਘੱਟ 50 ਦੀ।
47।
ਹੋਰ ਦੱਸ, ਹੈ ਕਸਰ ਕੋਈ?
ਬਸ ਨਹੀਂ ਬਸ ਐਂਡਾ ਐਂਡਾ ਹੁਣ ਤਾਂ ਗੱਲ ਹੈ ਹੀ ਨਹੀਂ, ਬਸ ਛੱਡੀ ਨਹੀਂ ਹੈ।
ਹੈਂ, ਹੈ ਕਸਰ ਕੋਈ? ਹੋਰ ਹੈਗੀ ਅਜੇ? ਹੈਗੀ ਹੋ ਜੇ, ਹੈਗੀ ਹੋ, ਬਿਨਾਂ ਸ਼ੱਕ ਚੈੱਕ ਕਰਾ ਲੈ, ਕਸਰ ਹੈਗੀ ਇੱਥੇ ਜੇ, ਕੋਈ ਗੱਲ ਨਹੀਂ।
ਹੈ ਅੱਛਾ ਅੱਛਾ,
45,000 ਦੀ ਵੈਟ ਦਊਂਗਾ, 20 ਕਿਲੋ ਵਾਲੀ ਡੱਬੀ।
ਵੇਖ ਲਓ ਹੁਣ 20 ਕਿਲੋ ਬੈਠ ਤੇ ਵੱਡੀ ਬੈੜ ਆ ਹੁਣ।
ਕੱਦ ਮੇਰਾ ਕੱਚੀ ਥੋੜੀ ਜਿਹੀ ਸੰਦੀਪ ਸਾਹਿਬ, ਢੁੱਕੀ ਜਾਂ ਸੂ ਪੈਂਦੀ ਫੇਰ ਵੱਛੀ ਵੇਂਦੋ ਨਜ਼ਾਰਾ।
ਹਾਂ ਵੇਖੋ,
ਆਹ ਜਿਹੜੀਆਂ ਲੋਲਾਂ ਜੀਆਂ ਇਹਨਾਂ ਦਾ ਕੋਈ ਮਤਲਬ ਨਹੀਂ, ਇਹਦਾ ਤਾਂ ਰਹਿ ਜਾਣੀ ਅਜੇ, ਬਹੁਤ ਲੇਵਾ ਮਾਰਨਾ ਵੱਛੀ ਨੇ, ਫਾਰਮ ਵਾਲੀ ਵੈੜ ਹੈ।
ਨਹੀਂ ਬਿਲਕੁਲ, ਹਾਂ ਯਾਰ, ਹਾਂ ਪਰ ਨਹੀਂ ਫੌਜੀ ਸਾਹਿਬ ਜਾਇਜ਼ ਹੀ ਆ ਇਹ।
45,000 ਦੀ ਹੁਣ ਐਡੀ ਗਾਂ ਕੋਈ ਦਵੇ ਹੈ।
ਨਾ ਨਾ ਐਂਡ ਆ ਜੀ ਹੁੰਦੇ ਤੂੰ ਉੱਪਰ
ਹੋਰ ਕਹਿਣ ਨੂੰ ਮੈਨੂੰ ਮਾੜਾ ਕਵੇ ਕੋਈ ਚੰਗਾ ਕਵੇ, ਮੈਂ ਤੇ ਆਪਣੇ ਗਾਹਕਾਂ ਨੂੰ ਖੁਸ਼ ਰੱਖਣਾ।
ਔਰ ਐਂ ਹੀ ਚੱਲੀ ਜਾਣਾ ਇੱਥੇ, ਮੈਨੂੰ ਮਾੜਾ ਕਹੀ ਜਾਂਦੇ ਆ।
ਸਾਰੇ ਤੈਨੂੰ ਵੀ ਠੱਗ ਹੀ ਜਾਂਦੇ ਹੈਗੇ, ਮੈਨੂੰ ਵੀ ਠੱਗ ਹੀ ਕਹਿੰਦੇ, ਐਂ ਪਤਾ ਨਹੀਂ ਲੱਗਾ ਸਾਨੂੰ ਤੇ ਆਪ ਨਹੀਂ ਲੱਗਾ ਯਾਰ
ਹਾਂ ਠੱਗ ਹੀ ਕਹਿੰਦੇ, ਪਤਾ ਨਹੀਂ ਕੀ ਠੱਗੀ ਮਾਰੀ ਮੇਰੇ। ਉਹ ਇਹਦਾ ਵੇਲੇ ਨੰਬਰ ਨਹੀਂ ਛੱਡਦੇ, ਦੱਸ ਇਹ ਨੰਬਰ ਤਾਂ ਦੱਸੋ, ਗੱਲ ਕਰੋ ਫਿਰ ਹੀ ਜਾਂਦਾ ਹੈ ਠੱਗ ਮੈਂ।
ਕੋਈ। ਆਹ ਜੇ ਤੁਹਾਨੂੰ ਠੱਗ ਲੱਗਦੇ, 3-4 ਸਾਲ ਹੋ ਗਏ ਸਾਨੂੰ ਤੂੰ ਠੱਗ ਕਹਿਣ ਡਿਆ, 3 ਸਾਲ ਹੋ ਗਏ ਤੇਰੀ ਆਈਡੀ ਤੁਹਾਨੂੰ ਠੱਗਾਂ ਦੇ ਮੈਸੇਜ ਆਉਣ ਡੇ, ਤੂੰ ਇੱਕ ਵਾਰੀ ਨੰਬਰ ਤੇ ਦੇ ਫੇਰ ਪਤਾ ਲੱਗੇ ਠੱਗ ਕੌਣ।
ਹਾਂ ਹਾਂ ਬਿਲਕੁਲ, ਦੱਸ ਬੰਦੇ ਦਾ ਕੰਮ ਥੋੜਾ ਕੋਈ
ਲੋਕਾਂ ਨੂੰ ਪਤਾ ਨਹੀਂ, ਦੁਨੀਆ ਵੇਖ ਰਿਹਾ, ਉਹਨਾਂ ਨੂੰ ਪਤਾ ਹਰ ਵੀਡੀਓ ਥੱਲੇ ਇਹਨੇ ਕਮੈਂਟ ਕਰਨੇ ਹੀ ਕਰਨੇ, ਉਹ 2-3 ਬੰਦੇ ਹੈਗੇ ਨੇ, ਉਹ ਹੈ ਤਿੰਨੇ ਵਪਾਰੀ ਆ।
ਕਰਨਾ ਕਰਨਾ ਦੱਸ ਤੇ ਜਿਹਨੇ ਮਾਲ ਵੇਚ ਕੇ ਅਗਲਾ ਹੋ ਜਾਂਦਾ, ਤੂੰ ਐਵੇਂ ਭੁੱਖੀ ਜਾਂਦਾ ਨਾ।
ਹਾਂ ਮਾਲ ਫੇਰ ਆ ਸੰਦੀਪ ਸਿੰਘ ਇਹਦਾ ਲੇਵਾ ਜਿਹੜਾ ਤੇ ਬਹੁਤ ਟੌਪ ਦਾ ਜੇ, ਵੱਛੀ ਨੇ ਸੂਣਾ ਨਹੀਂ 2-4 ਦਿਨ।
ਹਾਂਜੀ,
ਤੇ ਬਾਕੀ ਥਣ ਇਹਦਾ ਵੀ ਜਿਹੜਾ ਕੀ ਕਹਿੰਦੇ ਤੂੰ ਹੁਣ ਮੁੱਠੀ ਥਣ, ਸੁੰਬਾ ਥਣ, ਜੋ ਮਰਜ਼ੀ ਕਹਿ ਦੇ, ਮਤਲਬ ਬਹੁਤ ਚੁਆਈ ਤੇ ਹੈ, ਕ੍ਰੋਸ ਆ ਤੇ ਹੈ ਠੰਡੀ।
ਤੁੰਬਾ ਹੀ ਹੈਗੀ, ਤੁੰਬਾ ਹੀ ਫੌਜੀ ਸਾਹਿਬ, ਤੁੰਬਾ ਹੀ। ਹਾਂ ਫਿਰ ਕਹਿੰਦੇ ਹਾਂ ਹਾਂ
ਇਧਰ ਜਿੱਦਾਂ ਮਰਜ਼ੀ ਬੈਠੇ ਰਹੋ। ਬਾਕੀ ਅਜੇ ਲੇਵੇ ਲੂਵੇ ਤੇ ਡਰਦਾ ਹੈਗਾ, ਵੱਛੀ ਨੇ ਪੂਰਾ ਭਰਨਾ ਅਜੇ। ਵੇਖ ਹੈ ਗੱਲਬਾਤ।
ਆ ਵੀ ਜਿਹੜੀ ਚੀਜ਼ ਹੈਗੀ ਹੈ ਦਿਖੀ ਜਾਂਦੀ ਚੰਗੀ ਤੇ ਚੰਗੀ ਹੈ।
ਸੰਦੀਪ ਸਿੰਘ ਇਹਦਾ ਵੀ ਮੁੱਲ 55 50, ਹੁਣ ਜਿੰਨੇ ਦੀ ਕਹਾਂਗਾ ਦੇ ਦੇਣੀ, ਤਿੰਨ ਹੀ ਆ
ਹਾਂਜੀ, ਦੋ ਹੀ ਤਿੰਨ ਨਹੀਂ, 47,000।
47 ਦੀ। ਇਹ ਵੀ ਦੁੱਧ 20 ਕਿਲੋ ਆਂਦੇ ਕੱਢਿਆ, ਮੈਂ ਨਹੀਂ ਕਹਿੰਦਾ ਭਰਾ, ਮੇਰੇ ਤੇ ਨਾ ਯਕੀਨ ਕਰਿਓ, ਆਪਣਾ ਕਰਿਓ।
ਵੇਖੋ ਹੁਣ ਰੇਟ, ਫਿਰ ਤੁਸੀਂ ਕਹਿਣਾ ਆਓ ਆਓ ਕਿੱਦਾਂ ਆਇਆ ਸ਼ਹਿਰ
ਹਾਂ ਫੇਰ ਆਓ ਐਰ ਸ਼ਹਿਰ ਸੰਦੀਪ ਸਿੰਘ ਰਾਤ ਦੀ ਸੂਈ ਮਗਰ ਵੱਛੀ ਆ।
ਮਗਰ ਵੱਛੀ ਆ ਗਈ ਵੇਖੋ।
ਹਾਂ ਬੜੇ ਟੌਪ ਦੀ ਵੈੜ ਆ, ਦੁੱਧ ਵੀ ਚੰਗਾ ਵੱਛੀ ਕੋ। ਬਾਕੀ ਤੈਨੂੰ ਪਤਾ ਇੱਕ ਵਾਰੀ ਸੂਇਆਂ ਡੰਗਰ ਥੋੜਾ ਜਿਹਾ ਲੱਪਾ ਲਾ ਜਾਂਦਾ, ਉਦਾਂ ਚਾਰੂ ਚੂਰੂ ਬੜੀ ਪੱਠੇ ਖਾਈ ਜਾਂਦੀ ਵਟਰ ਵਟਰ ਨਾਲ।
ਹੂੰ ਬਿਲਕੁਲ। ਕਿੰਨਾ ਕਰ ਜੂ ਫੁੱਲ ਇਹ?
ਦੁੱਧ ਤੇ ਸੰਦੀਪ ਸਿੰਘ ਇਹਦੀ ਵੀ 20 ਕਿਲੋ ਦੀ ਦੱਸਿਆ ਅਗਲਿਆਂ, ਪਰ ਮੈਂ ਨਹੀਂ ਕਹਿਣਾ, 12 ਕਿਲੋ ਬੋਲਾ ਹੋਊ, 10-12 ਦੇ ਵਿੱਚ।
ਹਾਂ 12। ਨਹੀਂ ਚੰਗੀ ਵੈੜ ਬਿਲਕੁਲ।
ਹਾਂ ਚੁਆਈ ਇੱਕ ਨੰਬਰ, ਦੂਜਾ ਸੂਆ ਗਰੰਟੀ ਨਾ, ਥੋੜੀ ਜਿਹੀ ਸੂਣ ਕਰਕੇ ਗਾਂ ਲਿੱਤ ਚ ਆਈ ਆ, ਬਹੁਤੀ ਰਾਜੀ ਵੀ ਨਹੀਂ ਹੈਗੀ, ਮੈਂ ਕਹਦਾ ਵੀ ਬੜੀ ਰਾਜੀ ਸੀ ਤੇ ਹੁਣ ਲਿੱਸੀ ਹੋ ਗਈ ਆ, ਪਹਿਲਾਂ ਹੀ ਲਿੱਸੀ ਆ।
ਹੂੰ ਨਹੀਂ ਹਾਂ
ਵੱਛੀ ਮਗਰ ਐਰ ਸ਼ਹਿਰੀ ਸੰਦੀਪ ਸਿੰਘ ਆਹ ਵੇਖੋ ਡੱਬ ਹੈਗੇ ਆ, ਅਜੇ ਉਹਨੇ ਲਾਲ ਹੋ ਜਾਣਾ ਕਿਉਂਕਿ ਜਾਪ ਦੇ ਕਾਲੇ ਆ, ਪਰ ਆਹ ਵੇਖੋ ਨਾੜੂ ਗਿੱਲਾ ਰਾਤ ਦੀ ਸੂਈ।
ਵੱਛੀ ਮਗਰ ਆਏ ਸੀ। ਹੂੰ
ਚੁਆਈ ਇੱਕ ਨੰਬਰ ਸੀ ਸੰਦੀਪ ਜੀ।
ਹਾਂਜੀ,
ਪਰ ਧਾਰ ਮਾਰਦਾ
ਹਾਂ ਮਾਰੋ ਮਾਰੋ। ਹਾਂ
ਇਦਾਂ ਹੀ ਆਊ ਚਵਾਂ ਚੋਂ ਮੋਟਰ ਵਰਗੀ। ਸੰਦੀਪ ਸਿੰਘ ਮੁੱਲ ਇਹਦਾ ਵੀ ਉੱਡਦੀਆਂ ਵਾਲਾ 50,000, ਹੁਣ ਤੂੰ ਸ਼ੋਅ ਛੋੜ ਕਰਾਉਣੀ ਕਰਾ।
ਇਹ ਵੀ 47 ਦੀ,
ਨਹੀਂ ਸੰਦੀਪ ਸਿੰਘ 45,000 ਦੀ ਦੇ ਦੇ।
45,000 ਦੀ ਜਾਨ
ਹਾਂ ਹੋਰ ਛੱਡਣੇ, ਹੋਰ ਛੱਡਣੇ ਮੈਂ ਉਹ ਕੰਮ ਕਰ
ਬਾਕੀ ਮੌਕੇ ਤੇ ਕਰਦੇ ਮਾਨ ਤਾਂ ਬਾਹਲਾ ਨਹੀਂ ਬਾਈ।
ਨਹੀਂ ਨਹੀਂ, ਕੋਈ ਨਹੀਂ, ਜਿਹੜੇ ਕਮੈਂਟਾਂ ਵਾਲੇ ਉਹ ਵੇਖਣ ਫੇਰ ਰੋਣ।
ਠੀਕ ਹੈ,
ਇਹ 43,000 ਦੀ ਵੈੜ ਦੇਣੀ ਹੈ।
ਵੇਖੋ ਹੁਣ ਕਰੋ ਵੱਧ ਕਮੈਂਟ ਕਰੋ ਹੈ
ਚਲੋ ਕਰੋ ਕਮੈਂਟ, ਠੋਕ ਠੋਕ ਕਰੋ। ਆ ਵੀ ਹੁਣੇ ਸੂਈ ਸੰਦੀਪ ਸਿੰਘ ਸਵੇਰੇ ਜੇਰ ਸੁੱਟਤੀ ਆ, ਜੇਰ ਦੀ ਆਪਣੇ ਕੋਲ ਵੀਡੀਓ ਹੈਗੀ, ਕੈਮਰਿਆਂ 'ਚ ਵੀ ਆ ਜਾਣੀ।
ਹਾਂਜੀ।
ਤੇ ਵੱਛਾ ਦਿੱਤਾ ਜੇ, ਇਹ ਵੀ ਜਰਸੀ ਪੰਜਾਬ ਵਾਲੀ, ਐ ਜੇਰ ਜੂਰ ਵਧੀਆ ਪਾਈ, ਚਵਾਈ ਇੱਕ ਨੰਬਰ, ਸੀਲ ਪੂਰੀ।
ਵਾਹ,
ਚੱਲ ਪੁੱਤ ਚੱਲ।
ਉਹ ਜਿਹੜਾ ਇੱਕ ਆਪਾਂ ਕਮੈਂਟ ਬੰਦ ਨਹੀਂ ਕਰ ਸਕਦੇ, ਬੰਦ ਕਰ ਸਕਦੇ ਆ ਪਰ ਨਹੀਂ ਚੱਲਣ ਦੋ।
ਪਰ ਸੰਦੀਪ ਸਿੰਘ, ਪਰ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ ਯਾਰ, ਜੇ ਉਹਨੇ ਕਮੈਂਟ ਬੰਦ ਨਹੀਂ ਕੀਤੇ, ਸਾਰੇ ਬੰਦੇ ਜੇ ਕਿਸੇ ਨਾਲ ਠੱਗੀ ਠੁੱਗੀ ਵੱਜਦੀ, ਚਲੋ ਉਹ ਤੇ ਲਿਖ ਸਕਦਾ ਨਾ ਵੀ ਮੇਰੇ ਨਾਲ ਠੱਗੀ ਵੱਜੀ ਆ।
ਹਾਂ ਹਾਂ,
ਤੇ ਉਹ ਬੰਦੇ ਇਦਾਂ ਦੇ ਵੀ ਵੇਖੋ ਰੋਜ਼ ਹੀ ਸਾਨੂੰ ਠੱਗ ਹੀ ਦੱਸੀ ਜਾਂਦੇ।
ਕਾਹਦੀ ਫੌਜੀ ਸਾਹਿਬ ਠੱਗੀ ਬਾਈ, ਜੋ ਪਸ਼ੂ ਕੋਈ ਲੈ ਹੀ ਗਿਆ, ਚੈੱਕ ਕਰਕੇ ਲੈ ਗਿਆ, ਉਹ ਠੱਗੀ ਥੋੜਾ ਕੋਈ ਹੁੰਦੀ ਆ।
ਹਾਂ ਚਲੋ ਇੱਥੇ ਸਾਨੂੰ ਪਈਆਂ ਸੰਦੀਪ ਸਾਹਿਬ, ਤੂੰ ਵੇਖੀਆਂ ਤਿੰਨ ਚਾਰ ਖਰਾਬ ਹੋਈਆਂ ਆਪਣੀਆਂ, ਬਿਮਾਰ ਹੋ ਗਿਆ ਮਾਲ, ਤੇ ਅਸੀਂ ਕਿਹਨੂੰ ਮੋੜ ਆਈਏ, ਅਸੀਂ ਕਿਹਨੂੰ ਦੱਸੀਏ ਵਿਚਾਰੇ।
ਹਾਂ ਹਾਂ, ਉਹ ਨਹੀਂ ਠੱਗੀ ਹੁੰਦੀ। ਜਿਹੜਾ ਇੱਥੇ ਆ ਗਿਆ ਫੌਜੀ ਸਾਹਿਬ, ਉਹ ਠੱਗੀ ਨਹੀਂ ਗੀ, ਉਹ ਆਦੀ ਦੇਖ ਪਰਖ ਨਾਲ ਲੈ ਗਿਆ।
ਇਹਦੇ ਮਗਰ ਸੰਦੀਪ ਸਾਹਿਬ ਵੱਛਾ ਅੱਜ ਹੀ ਸਵੇਰੇ ਸੂਈ ਹੈ। ਬਾਕੀ ਆਵੇ ਧਾਰ ਨਹੀਂ ਕਿ ਤੈਨੂੰ ਪਤਾ ਆਪਣੀ ਆਦਾ ਭੂਰ ਵੀ ਹੋਵੇ ਤੇ ਗਾਂ ਮੇਰੀ ਪੂਰੀ, ਘੱਟ ਵੱਧ ਤੇ ਥਣ ਤੇ ਬੜੀ ਗੱਲ ਆ, ਭੂਰ ਵੀ ਨਹੀਂ ਹੋਣੀ ਕਿਉਂਕਿ ਆਪਾਂ ਲੈਣੀ ਨਹੀਂ ਭੂਰ ਵਾਲੀ।
ਹਾਂਜੀ ਬਿਲਕੁਲ।
ਨਹੀਂ ਸਰ ਇਹਦਾ ਵੀ ਉੱਡਦੀਆਂ ਵਾਲਾ ਭਾਅ 50,000, ਜੋ ਛਡਾਉਣਾ ਤੁਸੀਂ ਡਾਲਾ।
ਇਹ ਵੀ 47 ਜਾਂਦੀ ਜੀ ਫੌਜੀ ਸਾਹਿਬ, 45 ਦੀ।
45 ਦੀ ਜਾਣ ਦੇ।
ਵੇਖੋ ਰੇਟ ਵੇਖੋ ਫੌਜੀ ਸਾਹਿਬ ਦੇ ਹੁਣ।
ਇਹ ਵੀ ਵੱਛੀ ਨੇ ਦੁੱਧ 20-22 ਕਿਲੋ ਕੱਢਿਆ ਜੇ, ਬੰਦੇ ਦੱਸਦੇ ਨਹੀਂ ਹੁਣ ਖੁੰਡਰੀਆਂ ਆਈਆਂ ਬਾਹਰ, ਇਹ ਤਾਂ ਸੂਹੀ ਸਮਝੋਗੇ ਐਵੇਂ ਹੋਇਆ।
ਲੋ ਇਹ ਹੁਣ ਕੋਈ ਤਿਆਰੀ ਆ ਬਸ। ਤੂੰ ਵੀ ਆ ਵੇ ਤਾਂ ਤਾਂ
ਨਹੀਂ ਉਹ ਮਗਰ ਨਾ ਅੜ ਗਿਆ ਲੱਤ ਮਾ। ਚੱਲ ਪੁੱਤ ਚੱਲ।
ਚੰਗੀ ਬੈਣ ਹਾਂ ਫੌਜੀ ਸਾਹਿਬ, ਕਿਹੜਾ ਸੂਆ ਜੀ?
ਇਹ ਵੀ ਇਹ ਸੰਦੀਪ ਸਿੰਘ ਭਾਵੇਂ ਪਹਿਲਣ ਸਮਝ ਲੈ, ਭਾਵੇਂ ਕੋਈ ਦੂਜੇ ਸੂਏ ਆ ਜਾ, ਆਪਦੇ ਦੂਜੇ ਹੀ ਆ।
ਹਾਂ
ਅਗਲੇ ਤੇ ਝੱਟ ਪਹਿਲਣ ਕਹਿੰਦੇ, ਪਰ ਬਾਕੀ ਠੰਡੀ ਬੜੀ ਸੰਦੀਪ ਸਿੰਘ ਸੂਣ ਡਈ ਹੈ ਵੈੜ, ਬੱਚਾ ਆਇਆ ਦੋ ਚੌ ਮਿੰਟਾਂ 'ਚ। ਇਹ ਆਉਂਦੇ ਆ ਸੂ ਪੈਂਦੀਆਂ ਸੰਦੀਪ, ਇੱਕ ਦੂਜੇ ਵੱਲ ਵੇਖ ਕੇ ਜੇਰ ਕੱਢ ਦਿੰਦੀਆਂ ਇਹ।
ਆਂਦੇ ਆਂਦੇ ਜੀ, ਬਿਲਕੁਲ ਜੀ ਬਿਲਕੁਲ। ਜਰਸੀ ਵਿੱਚ ਆ ਗਿਆ ਨਾ ਜੀ, ਪੰਜਾਬ ਵਾਲੀ ਜਰਸੀ।
ਜਰਸੀ ਪਿਓਰ ਸੰਦੀਪ ਸਿੰਘ ਪੰਜਾਬ ਵਾਲੀ।
ਆਹ ਮੂੰਹ ਮਾਰੀ ਕਰ।
ਬਾਕੀ ਚਲੋ ਕਿਸੇ ਨੇ ਕਹਿਣਾ ਮਿਕਸ ਆ, ਕਿਸੇ ਨੇ ਕਹਿਣਾ ਕੁਛ ਆ, ਸਾਨੂੰ ਨਹੀਂ ਪਤਾ ਭਰਾ, ਫਰਕ ਨਾ ਹੈ ਜਰਸੀ ਆ, ਮਤਲਬ ਬਰੀਡ ਜਰਸੀ 'ਚ ਆ ਜਾਂਦੀ ਆ।
ਹਾਂ, ਆਹ ਦੀ ਪਰਖਣਾ ਲੈ ਲਓ ਬਈ। ਬਸ ਬਿਲਕੁਲ ਬਰੀਡ ਦੇ ਜੀ।
ਬਾਕੀ ਚਲੋ ਸਾਨੂੰ ਕਿਹੜਾ ਪਤਾ, ਅਸੀਂ ਤੇ ਰੱਬ ਲੱਗੇ ਆ।
ਹਾਂਜੀ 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 ਬਾਬੂ ਸਾਹਿਬ।
ਇਹ ਹੁਣ ਵੱਛੀ ਦੇ ਦੇ ਤੇ ਦੋ, ਤੇ ਜੇ ਨਾ ਵੱਛਾ ਦੇ ਦੇ ਤੇ ਫਿਰ ਚੋਬਰ ਤੇ ਹੈ ਹੀ ਆ, ਐ ਫਿਰ ਕਿਲੋ ਦੁੱਧ ਗਿਆ, ਤੇ ਜੇ ਵੱਛੀ ਦੇਤੀ ਤੇ ਫਿਰ ਗਾਂ ਬਣ ਗਈ ਇੱਕ ਹੋਰ।
ਚੋਬਰ ਤਾਂ ਹੈਗਾ ਹੀ ਹੈਗਾ ਉਹ। ਹਾਂ, ਇਹ ਤਾਂ ਗਾਂ ਬਣ ਗਈ।
ਸੀਲ ਸੂਲ ਸੰਦੀਪ ਸਿੰਘ ਇਹ ਵੀ ਉਹ ਗੱਲਾਂ ਆਪਣੀ ਆਵੇ ਹੈ, ਅਜੇ ਸੂਈ ਤੇ ਨਹੀਂ, ਮੋਟਰ ਹੀ ਚੱਲੇਗੀ।
ਹਾਂ ਮੋਟੇ ਮੋਟੇ।
ਇਹ ਗੱਲਾਂ ਬੜੀਆਂ ਕਰਦੇ ਫੌਜੀ ਤੇ ਟੇਢੇ ਸਾਰੇ ਹੀ ਨੇ। ਜਦੋਂ ਮੈਂ ਲੈਣ ਡਿੰਦਾ ਇਹ ਚੀਕਾਂ ਪਤਾ ਕਿਉਂ ਮਾਰਦੇ?
ਹਾਂ ਹਾਂ,
ਜਿਹਦੇ ਕੋਲ ਮੈਂ ਡੰਗਰ ਲੈਣਾ ਮਾੜਾ ਜਿਹਾ ਫੀਲ ਹੈ ਮੈਂ ਛੱਡ ਆਉਣਾ, ਇਹ ਮੁੜ ਕੇ ਮੈਨੂੰ ਕਹਿੰਦੇ, ਕਈ ਤੇ ਨਕਾਤਲਾ ਕਹਿ ਦਿੰਦੇ, ਯਾਰ ਨਕਾਤਲਾ ਕਹੀ ਜੋ ਮੈਂ ਪੈਸੇ ਲੈ ਕੇ ਗਾਹਕ ਨਹੀਂ ਖਰਾਬ ਕਰਨਾ, ਕਿਉਂਕਿ ਤੁਸੀਂ ਆਖੋ ਵੀ ਹੇਰਾ ਫੇਰੀ ਵਾਲਾ ਡੰਗਰ ਮੈਂ ਕਿਸੇ ਗਾਹਕ ਨੂੰ ਦੇ ਦਾਂ।
ਛੱਡ ਨਾ ਨਿਗਾਹ ਆਦੀ ਵੇਖੋ ਫੌਜੀ ਸਾਹਿਬ ਆਦੀ। ਹਾਂ ਬਿਲਕੁਲ, ਗਾਹਕ ਥੋੜਾ ਖਰਾਬ ਕਰਨਾ।
ਸੰਦੀਪ ਸਿੰਘ ਇਹਦਾ ਮੁੱਲ 50,000, 45 ਦੀ ਇਹ ਵੀ ਦੇ ਦਈਏ, ਠੀਕ ਆ।
ਹਾਂਜੀ, ਇਹ ਵੀ 45,000 ਦੀ ਜਾਣ ਦੋ, 43,000 ਦੀ।
ਚੱਲ ਦੋ ਛੱਡ ਦੀ ਯਾਰ, 43 ਦੀ ਬਸ।
ਰੇਟ ਵੇਖੀ ਚਲੋ ਕਰਾ ਜੀ। ਇਹ ਗੱਭਣਾ ਜੀ।
ਇਹ ਵੀ ਜਰਸੀ ਸੂਈ ਸੰਦੀਪ ਸਿੰਘ ਅੱਜ ਹੀ, ਅੱਜ ਮਾਲ ਵਾਹਵਾ ਹੀ ਸੂਪਿਆ ਸੰਦੀਪ ਸਿੰਘ।
ਅੱਛਾ, ਫਿਰ ਵਾਹ ਸੋਈ ਬੈਠੇ ਜੀ।
ਆ ਤੁਸੀਂ ਕੱਲ ਆਏ ਨਹੀਂ ਨਾ, ਜੇ ਕੱਲ ਆਏ ਹੋ ਫਿਰ ਅੱਧੀਆਂ ਸੂਣੀਆਂ, ਅੱਜ ਹੁਣ ਤੇਰੇ ਆਉਣ ਦਾ ਫਾਇਦਾ ਹੋ ਗਿਆ ਲੋਕਾਂ ਨੂੰ, ਸੰਗਤ ਨੂੰ ਫਾਇਦਾ ਹੋ ਗਿਆ।
ਹਾਂਜੀ ਹਾਂਜੀ, ਚਲੋ ਵਧੀਆ, ਫਾਇਦਾ ਹੀ ਹੋ ਗਿਆ ਜੀ।
ਇਹ ਵੀ ਜਰਸੀ ਸੰਦੀਪ ਸਿੰਘ ਪੰਜਾਬ ਵਾਲੀ, ਵੇਲਾ ਕੱਦ ਕੁੱਦ ਹੈ ਢੂਠ, ਥਣ ਲੇਵਾ ਬਹੁਤ ਸਾਫ ਤੇ ਸੀਲ ਠੰਡੀ, ਇਹਨੂੰ ਨਹੀਂ ਕਹਿਣ ਦੀ ਲੋੜ।
ਬਿਲਕੁਲ।
ਅੱਛਾ ਚਲੋ।
ਸੰਦੀਪ ਸਿੰਘ, ਇਹ ਵੀ ਅੱਜ ਹੀ ਸੂਈ ਆ, ਦੁੱਧ ਇਹਦੇ ਕੋਲ ਅਜੇ 8 ਕਿਲੋ ਬੋਲਾ ਹੋਊ ਸਟਾਰਟਿੰਗ ਐਵੇਂ ਮੈਂ ਕਹਿੰਦਾ 15 ਵਾ 14 ਵਾ 12 ਵਾ, ਆਪਣੇ ਕੋਲ ਕੰਮ ਹੈ ਨਹੀਂ।
ਨਹੀਂ, ਹਾਂਜੀ ਹਾਂਜੀ
8 ਕਿਲੋ ਵੀ ਜਦੋਂ ਮਿਣੀ ਹੈ ਨਾ ਫਿਰ ਪਤਾ ਲੱਗਦਾ ਵੀ ਚਲੋ ਮੈਂ ਤੇ ਬੋਲਾ 8-10 ਕਿਲੋ ਜਿਹੜੀ ਦੇ ਦੇ, ਮੈਂ ਉਹਨੂੰ ਬੜੀ ਬਰਿਆਮ ਸਮਝਦਾ ਵੀ ਚਲੋ ਬੜੀ ਚੰਗੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਨਾਲ ਬੱਚਾ ਵਜੇ ਹੋਸ਼ ਨਹੀਂ ਜਾਂਦਾ, ਖਾਲੀ ਕੱਖ ਬੱਚਾ ਥੱਲੇ।
ਜੀ
ਸੰਦੀਪ ਸਿੰਘ, ਇਹ ਵੀ ਸੂਈ ਆ, ਸੀਲ ਠੰਡੀ ਪੂਰੀ, ਕੋਈ ਨਿਆਣਾ ਨਹੀਂ ਪਾਉਣਾ, ਜਰਸੀ ਵੈੜ ਆ। ਤਾਂ ਹੁਣ ਤੈਨੂੰ ਪਤਾ ਗਾਵਾਂ ਆਇਆ ਹੋਇਆ ਡਰ ਡੁਰ ਜਾਂਦਾ ਮਾਲ। ਬਾਕੀ ਬਹੁਤ ਚੰਗੀ ਸੰਦੀਪ ਸਿੰਘ, 8 ਕਿਲੋ ਬੋਲੀ ਹੋਊਗੀ, ਦੇ ਦੇ 12 ਦੇ ਦੇ 14। ਉੜਦੀਆਂ ਵਾਲਾ ਹੀ ਭਾਅ ਮੁੱਲ 35,000, ਜੋ ਛਡਾਉਣਾ ਛਡਾ ਲਾ, ਜੋ ਕਹੇ ਉਹ ਕਰ।
ਹਜ਼ਾਰ ਹੀ ਫਿਰ ਸਾਹਿਬ ਮਾਨਦਾਨੀ।
ਨਹੀਂ ਸੰਦੀਪ ਸਿੰਘ, ਇੱਥੋਂ 3000 ਹੀ ਛੱਡ ਦੇਣਾ, 32 ਦੀ ਦੇ ਦੇਣੀ।
ਹਾਂਜੀ,
ਚੱਲਣ ਦੇ ਕੰਮ
ਚੱਲਣ ਦੋ, ਵੇਖੀ ਜਾਓ ਫਿਰ।
ਇਹ ਉੜਦੀਆਂ ਵਾਲਾ ਹੀ ਭਾਅ ਵਾ, ਬਸ ਉੜਦੀਆਂ ਵਾਲਾ ਸਸਤੀਆਂ ਦਿੰਦਾ, ਮੈਂ ਸਸਤੀਆਂ ਦੇਣੀਆਂ, ਮੈਂ ਇਦਾਂ ਕਰਦਾ ਜਿੰਨਾ ਮੇਰੇ ਭਰਾ ਮੈਨੂੰ ਕਹਿਣਗੇ ਨਾ ਵਪਾਰੀ ਮੇਰੇ ਤੇ ਔਖੇ ਹੋਣਗੇ, ਉਹਨਾਂ ਹੀ ਮੈਂ ਸਸਤੀ ਦੇਣੀ ਮੇਰੇ ਸੰਦੀਪ ਕਰੀ ਜੋ।
ਇਹ ਟਾਈਮ ਤੇ ਲੈ ਜਾ ਜਾ ਕੇ, ਫਿਰ ਤੁਸੀਂ ਕਹਿਣਾ ਕਿ ਇੱਥੋਂ ਸਸਤੀਆਂ। ਹਾਂ, ਇਹ ਸਸਤੀਆਂ ਮਿਲਣੀਆਂ ਇੱਥੋਂ ਤੁਹਾਨੂੰ। ਹਾਂਜੀ ਹਾਂਜੀ, ਹੋਈ ਜਾਣਾ ਔਖੇ ਹੋਈ ਜਾਣਾ। ਵੇਖੋ ਆਹ ਇਹ ਵੀ ਸੂਈ ਆ,
ਸੂਈ ਸੰਦੀਪ ਸਿੰਘ 10 ਕਿਲੋ, 10 ਕਿਲੋ ਦੁੱਧ ਇਹਦੇ ਕੋਲ ਬੋਲਾ ਨਹੀਂ, 10 ਕਿਲੋ ਦੁੱਧ ਆ, ਇਹ ਸੂਈ ਨੂੰ ਹੋ ਗਿਆ ਹਫਤਾ।
ਵੇਖੋ ਕਰਾ ਦੇ।
ਥਾਣ ਵੇਖ ਸੰਦੀਪ ਸਿੰਘ ਕੀ ਲੱਗਾ ਬੈਠ ਨੂੰ, ਥਾਣ ਵੇਖ ਕਿੱਡਾ ਆਲੋ ਕਰਨ ਲੱਗਾ ਈ, ਪਿਓਰ ਜਰਸੀ।
ਹਾਂਜੀ, Pure jersey.
ਹਾਂ, ਨਿਆਣਾ ਪਾ ਲਓ ਭਾਵੇਂ ਨਾ ਪਾ ਲਓ, ਸਾਨੂੰ ਕਰੋ।
ਨਹੀਂ ਠੀਕ ਹੈ,
ਇਹ ਡਰਦੀ ਬੜਾ ਹੈ, ਥੋੜੀ ਜਿਹੀ ਡਰਾਕਲ ਯਾਰ। ਲੈ
ਤੋਰੋ ਜੀ। ਬੱਚਾ ਜੀ ਮਗਰ ਚੋਬਰ, ਕੁਆਲਿਟੀ ਵਾਲਾ ਚੋਬਰ ਨਾਲ
ਇਹਦੇ ਮਗਰ ਚੋਬਰ, ਚੋਟੀ ਦਾ ਹੈਂ
ਚੋਟੀ ਦਾ ਬਾਕੀ ਚੋਟੀ ਦਾ ਹੀ ਹੈ ਜੀ।
ਚੋਬਰ ਵੇਖੀ ਕਿੱਡਾ ਚਿੱਟੇ ਰੰਗ ਦਾ, ਕਰਦੇ ਕਰਦੇ ਕੰਮ।
ਕਰਦੇ ਵੇੜਦੇ ਕੰਮ।
ਆਹ ਬੱਚਾ ਜਿਹੜਾ ਸੰਦੀਪ ਜੀ ਹਫਤੇ ਦੀ ਸੂਈ, ਅਜੇ ਪੱਠੇ ਪੁੱਠੇ ਨਹੀਂ ਖਾਂਦਾ।
ਹਾਂਜੀ,
ਮੁੱਲ ਸੰਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲਾ 35,000, ਇਹ ਵੀ 32 ਦੀ ਜਾਨ ਦੀ।
ਇਹ ਵੀ 32,000 ਦੀ।
ਠੀਕ ਹੈ, ਹੋਰ ਘਟਾਉਣੀ ਚਲੋ ਤੂੰ ਖੋਚ, ਇਹਦਾ ਛੋੜ ਕਰ ਦਾਂਗੇ ਯਾਰ, 500 ਛੋੜ ਕਰਦਾ ਬੰਦਿਆਂ ਨੂੰ, ਨਾਰਾਜ਼ ਨਹੀਂ ਕਰਨਾ ਆਪਣੇ ਭੈਣ ਭਰਾਵਾਂ ਨੂੰ।
ਬਿਲਕੁਲ ਨਹੀਂ, ਠੀਕ ਹੈ। ਛੋੜ ਕਰਦਾ, ਖੁੱਲੀ ਕਰ ਛੋੜ ਕਰਾ ਹੋ ਜਾ। ਕੰਮ ਵੀ ਕਰਨਾ, ਉਹ ਕੰਮ ਬੁਲਾਣਾ ਵੀ, ਕੰਮ ਵੀ ਕਰਨਾ ਕੰਮ ਜਿੱਥੇ ਚਲੋ ਪਤਾ ਹੁਣ ਇੱਧਰ ਉੱਪਰ ਐਂਡ ਹੈ ਜੀ।
ਹੈਂ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਨਾ ਕਰਨਗੇ ਤੇ ਕੰਮ ਯਾਰ।
ਹੁਣ
ਹੁਣ ਇਹ ਜੇ ਪੰਗੇ ਲੈਣੇ ਇਹ ਸੰਦੀਪ ਸਿੰਘ ਸੂਣ ਵਾਲੀ ਵੈੜ ਜਰਸੀ,
ਇਹ ਗੱਬਣਾ, ਇਹ ਗੱਬਣਾ ਜੀ।
ਇਹ ਵੀ ਬਸ ਇਹਨੇ ਵੇਖ ਵੂਖ ਕੇ ਦੂਜੀਆਂ ਵੱਲ ਸ਼ਾਇਦ ਅੱਜ ਬੱਚਾ ਕੱਢ ਦਿਆ, ਪਰ ਅਜੇ ਉਹਦਾ ਟਾਈਮ ਰਹਿੰਦਾ ਜੇ।
ਹਾਂਜੀ ਹਾਂਜੀ, ਲਓ
ਇਹ ਹੋ ਸਕਦਾ ਵੀ ਦੂਜੀਆਂ ਵੱਲ ਵੇਖ ਕੇ ਕੱਢ ਛੱਡੇ ਵੀ ਮੈਂ ਕੋ ਪਿੱਛੇ ਰਹਿ ਗਈ ਆ, ਮੈਂ ਵੀ ਜੇਰ ਇਹਨਾਂ ਦੀ ਰੂੜੀ ਤੇ ਸੁੱਟਣੀ ਆ।
ਬਸ ਤਿਆਰ ਹੀ ਹੈ ਨਾ ਹੈ ਜੀ।
ਜੇਰ ਸਾਡੇ ਕੁੱਤੇ ਫੋਲਣਗੇ ਰੂੜੀ, ਸਾਰੀ ਜੇਰ ਦਾ ਠੇਕਾ ਸਾਡੇ ਨਾਲ।
ਬਿਲਕੁਲ, ਮੈਂ ਟਿਕਾ ਕੇ ਰੱਖ।
ਦੂਜਾ ਸੂਆ ਸੰਦੀਪ ਜੀ ਇਹਦਾ, ਬਾਕੀ ਸੀਲ ਠੰਡੀ ਬਹੁਤ ਜ਼ਿਆਦਾ, ਕੋਈ ਮਤਲਬ ਇਹ ਨਹੀਂ ਵੀ ਲੱਤ ਪੁੱਟੇ ਗੱਭਣ ਹੀ ਭਾਵੇਂ ਪਾਸ ਕਰੀਏ ਫਿਰ ਹਿੱਲੇਗੀ ਨਹੀਂ।
ਹਾਂਜੀ,
ਅਸੀਂ ਤੈਨੂੰ ਪਤਾ ਸੰਦੀਪ ਸਿੰਘ ਦੀ ਗਰਮੀ ਬੜੀ ਪੈਣ ਡਈ, ਉਹਦੇ ਨਾਲ ਵੀ ਮਾਲ ਜਿਹੜਾ ਨਾ ਗਲਤ ਹੋ ਜਾਂਦਾ, ਥੋੜਾ ਬਹੁਤਾ ਫਰਕ ਪੈ ਜਾਂਦਾ।
ਠੀਕ ਆ। ਕੋਈ ਲਾ ਦੇ ਜ਼ਰੂਰ ਆ ਬੈਠ ਪਰੇ ਕਰ। ਹਾਂਜੀ ਹਾਂਜੀ
ਸੰਦੀਪ ਸਿੰਘ ਇਹਦਾ ਮੁੱਲ ਵੀ ਉੱਡਦੀਆਂ ਵਾਲਾ ਹੀ 40,000 ਮੁੱਲ ਆ, 35 ਦੀ ਜੈਸ ਨੂੰ।
ਹਾਂਜੀ, ਹਾਂ, 35,000 ਦੀ ਐਸ ਨੂੰ।
ਠੀਕ ਹੈ, ਤੇ ਹੋਰ
ਠੀਕ ਆ, ਚਲੋ ਦੋ ਹੀ 33,000 ਜਾਣ ਦੋ।
33,000 ਦੀ ਜਾਣ ਨਹੀਂ, ਬਸ ਬਸ ਬਸ, ਬੜੀਆਂ ਬੜੀਆਂ।
ਬਸ ਠੀਕ ਆ। ਲਓ ਜੀ ਵੇਖੋ ਵਹਿੜਾਂ ਵੇਲਣ ਕੁਆਲਿਟੀ ਨਾਲ ਵੇਖੋ, ਤੂੰ ਉੱਪਰ ਤੋਂ ਰੱਬ ਦਾ ਨਾਮ ਆ।
ਸ਼ੰਭੂ ਵੈੜਾ ਉਹ ਬੱਚੇ ਵਿਖਾ ਦੇ, ਐਨੂੰ ਮਾੜਾ ਜਿਹਾ ਮੂਰਤਾਂ ਵਿਖਾ ਦੇ, ਮੂਰਤ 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 ਰੱਖੀ ਆ, ਇਹ ਮੂਰਤ ਰੱਖੀ ਆ, ਵਿਖਾਉਣੀ ਵੀਡੀਓ 'ਚ ਆ, ਉਦਾਂ ਨਹੀਂ ਵੇਚਦੇ ਆਪਾਂ, ਵੇਚਾਂਗੇ ਵੀਡੀਓ 'ਚ।
ਆ ਬੱਚੇ ਵਿਖਾ। ਹਾਂ, ਇੱਧਰ ਵਿਖਾ ਦੇ, ਖੜੀਆਂ ਵਹਿੜਾਂ ਹਜੇ। ਹਾਂਜੀ।
ਪਰ ਸੰਦੀਪ ਸਿੰਘ ਇਹ ਨਾ ਥੋੜੀ ਜੀ ਗਾਂ ਅੱਜ ਸਿੱਧੀ ਸੁੱਧੀ ਕਰਨ ਵਾਲੀ, ਰਾਤ ਦੀ ਸੂਈ, ਮੈਂ ਕਿਹਾ ਵੱਡੀ ਗਾਂ ਵਾ, ਮਾੜਾ ਜਿਹਾ ਲੱਪਾ ਲੁੱਪਾ ਚੁੱਕ ਜੇ, ਤੈਨੂੰ ਪਤਾ ਫਿਰ ਸਾਰੇ ਡੰਗਰ ਇੱਕੋ ਜਿਹੇ ਸੂਈਆਂ ਹੀ।
ਆ ਕਰ ਠੀਕ ਆ।
ਗਾਂ ਦੁੱਧ ਕੱਢ ਦੂ ਵੀ 25-26 ਕਿਲੋ ਦੀ ਗਰੰਟੀ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਪੁੱਛ ਬੋਲ ਜੀ ਨੰਬਰ ਕਰੀਏ ਆਪਾਂ।
ਆਪਣਾ ਸੰਦੀਪ ਸਿੰਘ ਗੱਲ ਪਤਾ ਕੀ ਆ, ਭੈਣ ਭਰਾ ਸਾਰੇ ਚਲੋ ਆਪਾਂ ਨੂੰ ਪਿਆਰ ਕਰਦੇ, ਵੇਲਾ ਕਰਮਾਂ ਵਾਲੇ ਸੁਣ ਲਈ ਤੇ ਪਿਆਰ ਨਾਲ ਹੀ ਰਹੋ।
ਹੂੰ
ਜਿਹਨੇ ਕੋਈ ਕਮੈਂਟ ਕਰਨਾ ਵੀ ਆ ਨਾ ਯਾਰ, ਥੋੜਾ ਜਿਹਾ ਸੋਚ ਕੇ ਕਰੋ, ਬੜਾ ਔਖਾ ਕੰਮ ਆ। ਤੁਸੀਂ ਇਦਾਂ ਕਰੋ, ਹਾਂ ਮੇਰੇ ਨਾਲ ਕਰ ਲਓ ਭਾਈ ਵਾਲੀ, ਤੇ ਜੇ ਤਾਂ ਤੁਸੀਂ ਮੇਰੇ ਨਾਲ ਮਹੀਨਾ ਵੀ ਕੱਢ ਕੇ ਫਿਰ ਮੈਂ ਮੰਨ ਜਾਊ। ਅਸੀਂ 6 ਵਜੇ 5 ਵਜੇ ਘਰੋਂ ਨਿਕਲ ਜਾਣਾ ਸੀ ਜਾਂ ਭੁੱਖਣ ਭਾਣੇ, 10 ਵਜੇ 11 ਵਜੇ ਆ ਕੇ ਕਿਤੇ ਰੋਟੀ ਖਾਈ ਦੀ, ਕਿਤੇ ਹੋਟਲ ਤੋਂ ਖਾ ਲਈ, ਕਿਤੇ ਜੂਸ ਪੀ ਲਿਆ, ਕੁਛ ਵਿੱਚੋਂ ਬਿਮਾਰ ਹੋ ਜਾਂਦੀਆਂ।
ਹੂੰ
ਸਾਰੇ ਖਰਚੇ ਵਰਚੇ ਪਾ ਕੇ ਜਿਹੜੇ ਠੱਗਾਂ ਠੁੱਗਾਂ ਵਾਲੀ ਗੱਲ, ਪ੍ਰਮਾਤਮਾ ਦਾ ਨਾਲੋਂ ਨਾਲ ਹਿਸਾਬ ਕਰੀਦਾ।
ਉਹਨਾਂ ਸਮਝ ਨਹੀਂ ਲੱਗਦੀ, ਮੈਂ ਪਤਾ ਕੀ ਠੱਗੀਆਂ ਮਾਰੀ ਸੰਦੀਪ ਹੈ।
ਨਹੀਂ ਨਹੀਂ, ਜੇ ਅਸੀਂ ਮਾਰੀ ਆ ਨਾ, ਜੇ ਅਸੀਂ ਕਹਿੰਦਾ 2000 ਦੀ ਮਾਰੀ, ਸਾਡੀ 10-10 ਹਜ਼ਾਰ।
ਘਰ ਦਿੰਦਾ ਇੱਥੇ ਘਰੇ ਆਓ ਤੁਸੀਂ, ਜੇ ਠੱਗੀ ਮਾਰੀ ਘਰੇ ਆਓ ਹੈ।
ਹਾਂ ਹਾਂ, ਠੱਗੀ ਮਾਰੀ ਤੇ ਲਿਆਓ, ਪਾਓ ਵੀਡੀਓ YouTube ਤੇ ਪਾ ਦਿਓ।
ਦੱਸ ਕਮਾਲ ਹੋ ਗਈ ਐਵੇਂ ਬਸ।
ਹਾਂ, ਉਦਾਂ ਹੀ ਉਹ ਇੱਕ ਦੋ ਤਿੰਨ ਚਾਰ ਬੰਦੇ, ਉਹ ਤਿੰਨੇ ਸਾਨੂੰ ਪਤਾ, ਅਸੀਂ ਪਤਾ ਵੀ ਕਰ ਲਿਆ, 3-3 ਸਾਲ ਹੋ ਗਏ ਸੰਦੀਪ ਸਿੰਘ ਤੇਰੀ ਉਹ ਤੇਰੇ ਮਗਰ ਲੱਗੇ ਆ, ਆਪਾਂ ਨੂੰ ਪਤਾ ਤੇ ਹੈਗਾ।
ਆ ਪਰ ਪਤਾ ਜੀ ਪਤਾ।
ਅਸੀਂ ਹੁਣ ਕਹਿੰਦੇ ਕੁਛ ਨਹੀਂ ਵੀ ਚੱਲ ਯਾਰ ਛੱਡ ਖੜਾ, ਗੱਲ ਤੇ ਇਹੋ ਆਖੀ ਤੇ ਵੀ ਉਹ ਸ਼ਦਾਈ ਹੋ ਗਿਆ, ਅਸੀਂ ਕਿਉਂ ਜਾਈਏ।
ਹੂੰ ਬਿਲਕੁਲ ਬਿਲਕੁਲ
ਪਰ ਉਹਨਾਂ ਨੂੰ ਖੁਦ ਹੀ ਸੋਚਣਾ ਚਾਹੀਦਾ ਵੀ ਤੁਸੀਂ ਆਪ ਵਪਾਰੀ ਜੇ, ਇੱਕ ਤਰਨ ਤਾਰਨ ਦਾ ਵਾ, ਸਾਨੂੰ ਤਾਂ ਸਾਰਿਆਂ ਦਾ ਪਤਾ। ਅਸੀਂ ਹੁਣ ਘਰੋਂ ਘਰ ਜਾਈਏ, ਫਿਰ ਲੜਨ ਜਾਈਏ, ਫਿਰ ਆਖਣਾ ਲੜਨ ਆ ਗਏ।
ਬਿਲਕੁਲ। ਚਲੋ ਛੱਡੋ ਪਰੇ ਬਾਬਾ।
ਆਪਾਂ ਹੁਣ ਲੜਨਾ ਨਹੀਂ ਆ, ਪਰ ਆਪਣੇ ਆਪ ਭਰਾ ਸੋਚੋ, ਇਹ ਵਪਾਰ ਲੈਣ ਕੋਈ ਸੌਖਾ ਕੰਮ ਨਹੀਂ।
ਹੂੰ।
ਤੁਸੀਂ ਵੀ ਕਰਦੇ ਜੇ, ਤੁਹਾਡੇ ਵੀ ਉਹ ਬਣੇ ਆ ਚੈਨਲ ਜੇ, ਵੇਖ ਲਈਦੀਆਂ ਜਦੋਂ ਤੁਸੀਂ ਥੱਲੇ ਕਰਦੇ ਜੇ ਤੇ ਕੱਟੀ ਵੱਛੀ ਤੁਸੀਂ ਵੀ ਫੜੀ ਫਿਰਦੇ ਜੇ। ਆਪਣੇ ਆਪ ਦਿਮਾਗ ਤੋਂ ਕੰਮ ਲਓ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।